ਸਾਡੇ ਦੋਵਾਂ ਦੇ ਸੀ ਇੱਕੋ ਪਿੰਡ ਨਾਨਕੇ, ਰੁੱਤ ਤੁਰ ਗਿਆ ਬਹਾਰਾਂ ਵਾਲੀ ਮਾਣ ਕੇ।
ਏ
ਸਾਡੇ ਦੋਵਾਂ ਦੇ ਸੀ ਇੱਕੋ ਪਿੰਡ ਨਾਨਕੇ, ਰੁੱਤ ਤੁਰ ਗਿਆ ਬਹਾਰਾਂ ਵਾਲੀ ਮਾਣ ਕੇ।
ਨਾਨਕੇ ਕੇ
ਜਿਹੜਾ ਦਿੱਤਾ ਸੀ ਨਿਸ਼ਾਨੀ ਛੱਲਾ ਪਿਆਰ ਦਾ, ਤੂੰ ਕਿਹਦੇ ਪਿੱਛੇ ਲੱਗ ਮੋੜਤਾ?
ਆ
ਨਿੱਕੀ ਹੁੰਦੀ ਦੇ ਖਿਡੌਣੇ ਰਿਆ ਤੋੜਦਾ ਵੇ, ਅੱਜ ਸਾਡਾ ਦਿਲ ਤੋੜਤਾ।
ਦਿਲ ਤੋੜਤਾ।
ਨਿੱਕੀ ਹੁੰਦੀ ਦੇ ਖਿਡੌਣੇ ਰਿਆ ਤੋੜਦਾ ਵੇ, ਅੱਜ ਸਾਡਾ ਦਿਲ ਤੋੜਤਾ।
ਏ
ਮਨ ਮੰਦਰ ਚ ਤੇਰੀ ਲਾ ਕੇ ਤਸਵੀਰ ਵੇ, ਮੈਂ ਆਸਾਂ ਵਾਲੀ ਮਾਲਾ ਰਹੀ ਫੇਰਦੀ। ਤੱਕਦੀ ਹੁੰਦੀ ਸੀ ਤੈਨੂੰ ਜਿਹੜੀਆਂ ਅੱਖਾਂ ਨਾਲ, ਅੱਜ ਵੇਖ ਲੈ ਉਹਨਾਂ ਚੋਂ ਹੰਝੂ ਕੇਰਦੀ। ਕਦੇ ਕੀਤਾ ਨਹੀਂ ਸੀ ਗੁੱਸਾ ਕਿਸੇ ਗੱਲ ਦਾ, ਕਦੇ ਕੀਤਾ ਨਹੀਂ ਸੀ ਗੁੱਸਾ ਕਿਸੇ ਗੱਲ ਦਾ, ਤੂੰ ਚਾਹੇ ਗੁੱਟ ਨੂੰ ਮਰੋੜਤਾ।
ਤਾਂ ਕਿਸੇ ਗੱਲ
ਨਿੱਕੀ ਹੁੰਦੀ ਦੇ ਖਿਡੌਣੇ ਰਿਆ ਤੋੜਦਾ ਵੇ, ਅੱਜ ਸਾਡਾ ਦਿਲ ਤੋੜਤਾ। ਹੋਇਆ ਕੀ ਜੇ ਅੱਜ ਕੋਈ ਬਣ ਗਈ ਬਗਾਨੀ, ਕਦੇ ਮੈਂ ਵੀ ਤੇਰੀ ਹੁੰਦੀ ਸੀ ਪ੍ਰੀਤ ਵੇ।
ਆਵਾਜ਼ ਘੈਂਟ ਆ ਬਈ।
ਸਾਹਮਣੇ ਬਹਾ ਕੇ ਤੂੰ ਬਲਾਸਪੁਰ ਵਾਲਿਆ ਵੇ, ਗਾਉਂਦਾ ਸੀ ਮੁਹੱਬਤਾਂ ਦੇ ਗੀਤ ਵੇ। ਸਾਹਮਣੇ ਬਹਾ ਕੇ ਤੂੰ ਬਲਾਸਪੁਰ ਵਾਲਿਆ ਵੇ, ਗਾਉਂਦਾ ਸੀ ਮੁਹੱਬਤਾਂ ਦੇ ਗੀਤ ਵੇ। ਦਿਲ ਮੇਰਾ ਜਸਵੀਰ ਵਾਂਗੂ ਤੋੜ ਕੇ, ਦਿਲ ਮੇਰਾ ਵੇ ਪ੍ਰੀਤ ਤੂੰ ਵੀ ਤੋੜ ਕੇ, ਤਾਂ ਜਮਾ ਖੂਨ ਹੀ ਨਿਚੋੜਤਾ। ਨਿੱਕੀ ਹੁੰਦੀ ਦੇ ਖਿਡੌਣੇ ਰਿਹਾ ਤੋੜਦਾ ਵੇ, ਅੱਜ ਸਾਡਾ ਦਿਲ ਤੋੜਤਾ। ਨਿੱਕੀ ਹੁੰਦੀ ਦੇ ਖਿਡੌਣੇ ਰਿਹਾ ਤੋੜਦਾ ਵੇ, ਅੱਜ ਸਾਡਾ ਦਿਲ ਤੋੜਤਾ।
ਦਿਲ ਤੋੜਤਾ। ਆ ਦੇਖ ਵੀ ਇੱਕ।
ਇੱਕ ਹੋਰ ਕੀ ਵੀ ਹੁਣ।